ਸਤਿ ਸ਼੍ਰੀ ਅਕਾਲ ਜੀ ਆਪ ਸਾਰਿਆਂ ਨੂੰ, Jass fashion 'ਚ ਆਪ ਸਭ ਦਾ ਸਵਾਗਤ ਹੈ। ਹਾਂਜੀ, ਅਸੀਂ ਇੱਕ ਸੂਟ ਰੈਡੀ ਕੀਤਾ, ਮਾਂ ਬੇਟੀ ਦਾ ਸੂਟ ਹੈ, ਬਹੁਤ ਸੋਹਣਾ ਸੂਟ, ਪਿਆਰਾ ਕਲਰ ਹੈ, ਪੈਚ ਵਰਕ ਕੀਤਾ ਹੋਇਆ, ਰੈੱਡ ਪੈਚ ਵਰਕ ਲੱਗਿਆ ਹੋਇਆ, ਜਰੀ ਤਿੱਲੇ 'ਚ ਤਿਆਰ ਕੀਤਾ ਹੋਇਆ ਸੂਟ ਹੈ। ਪਿਸਤਾ ਕਲਰ ਦਾ ਸੂਟ ਹੈ, ਘੇਰੇ ਤੇ ਵਰਕ ਕੀਤਾ ਹੋਇਆ ਜੀ, ਕੋਰਨਰਾਂ ਤੇ ਲੈਸ ਲਗਾਈ ਗਈ ਹੈ, ਚਾਕਾਂ ਤੇ ਲੈਸ ਲੱਗੀ ਹੋਈ ਹੈ ਜੀ ਦੋਵੇਂ ਪਾਸੇ ਸਾਈਡਾਂ ਤੇ। ਆਹ ਨਾਲ ਬੇਟੀ ਦਾ ਤਿਆਰ ਕੀਤਾ ਹੈ, ਪੌਂਚੇ ਤੇ ਪੈਚ ਲੱਗਿਆ ਹੋਇਆ, ਘੇਰੇ ਤੇ ਪੈਚ ਵਰਕ ਕੀਤਾ ਹੋਇਆ, ਤਿੱਲੇ 'ਚ ਵਰਕ ਕੀਤਾ ਹੋਇਆ। ਸਾਰਾ ਸੂਟ ਬਹੁਤ ਸੋਹਣੀ ਚੀਜ਼ ਬਣ ਕੇ ਰੈਡੀ ਹੋਈ ਹੈ। ਹਾਂ, ਬੇਟੀ ਦਾ ਆ ਉੱਪਰ ਆਪਾਂ ਪੱਟੀ ਲਾ ਕੇ ਤੇ ਇਹਦਾ ਕੀ ਉਹ ਬਣਿਆ ਹੋਇਆ ਗਲਾ। ਹਾਂਜੀ, ਆ ਛੋਟੀ ਜਿਹੀ ਆਪਾਂ ਦੁਪੱਟਾ ਤਿਆਰ ਕੀਤਾ ਹੋਇਆ, ਬਹੁਤ ਸੋਹਣਾ ਦੁਪੱਟਾ ਤਿਆਰ ਕੀਤਾ ਨਿੱਕਾ ਜਿਹਾ, ਤੇ ਇਹਦੇ ਤੇ ਵੀ ਆਪਾਂ ਗੋਟਾ ਪੱਟੀ ਕੀਤੀ ਹੋਈ ਹੈ, ਬਾਜੂ ਤੇ ਵੀ ਤੇ ਘੇਰੇ ਤੇ ਵੀ। ਆਪਾਂ ਬੇਟੀ ਦੇ ਵੀ ਨਾਲ ਹੀ ਤਿਆਰ ਸਾਰਾ ਰੈਡੀ ਮੇਕਰ ਕੀਤਾ ਹੋਇਆ, ਜਿਵੇਂ ਮਾਂ ਤੇ ਕੀਤਾ ਹੋਇਆ। ਤਾਂ ਛੋਟੀ ਜਿਹੀ ਨਿੱਕੀ ਜਿਹੀ ਆਪਣੀ ਬੋਟਮ ਤਿਆਰ ਕੀਤੀ ਹੋਈ ਹੈ। ਆਹ ਦੇਖੋ ਜੀ, ਬਹੁਤ ਸੋਹਣੀ ਬਣੀ ਹੋਈ ਹੈ। ਤੇ ਆਹ ਆਪਾਂ ਸੂਟ ਸਾਰਾ ਰੈਡੀ ਕੀਤਾ ਹੋਇਆ ਵਿਦ ਦੁਪੱਟਾ ਹੈ ਜੀ ਨਾਲ, ਤੇ ਦੂਰੋਂ ਕਰਕੇ ਦਿਖਾ ਦਿੰਦੇ ਅਸੀਂ। ਆਹ ਦੇਖੋ ਜੀ, ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਇਹ ਥੋੜ੍ਹਾ ਜਿਹਾ ਬੇਟੀ ਦਾ ਆਪਣੇ ਕੋਲੇ ਨਾਲ ਵੀ, ਆਹ ਬੇਟੀ ਦਾ ਆਪਾਂ ਨਾਲ ਜਿਹੜਾ ਤਿਆਰ ਕੀਤਾ ਹੋਇਆ ਸੀ, ਥੋੜ੍ਹਾ ਜਿਹਾ ਕਲਰ ਚੇਂਜ ਆ ਗਿਆ। ਇਹਦੇ ਨਾਲ ਦਾ ਸਟੱਫ ਹੈ ਨਹੀਂ ਸੀ ਆਪਣੇ ਕੋਲੇ। ਜਿਹੜਾ ਇਹ ਫੈਬਰਿਕ ਸੀ, ਇਹ ਆਪਣੇ ਕੋਲੇ ਇੱਕ 5 ਮੀਟਰ ਸੀ, ਇਹ ਪੂਰਾ ਸੂਟ ਬਣ ਕੇ ਰੈਡੀ ਹੋ ਗਿਆ ਸੀ। ਉਹ ਕਹਿੰਦੇ ਸਾਨੂੰ ਨਾਲ ਬੇਟੀ ਦਾ ਵੀ ਚਾਹੀਦਾ। ਤੇ ਆਹ ਦੇਖੋ ਜੀ, ਦੁਪੱਟਾ ਵੀ ਬਹੁਤ ਸੋਹਣਾ ਬਣਿਆ ਹੋਇਆ, ਤੇ ਥੋੜ੍ਹਾ ਜਿਹਾ ਬੇਟੀ ਦਾ ਕਲਰ ਚੇਂਜ ਹੋ ਗਿਆ ਸੀ, ਮਾੜਾ ਜੀ ਥੋੜ੍ਹਾ ਜਿਹਾ ਫਰਕ ਹੈ ਜੀ। ਤੇ ਆਹ ਇਹਦਾ ਘੇਰੇ ਤੇ ਵਰਕ ਕੀਤਾ ਹੋਇਆ ਜੀ। ਤੁਸੀਂ ਕਿਸੇ ਵੀ ਕਲਰ 'ਚ ਕਰਵਾ ਸਕਦੇ ਹੋ ਸਾਥੋਂ, ਕਿਸੇ ਵੀ ਕਲਰ 'ਚ ਤੁਸੀਂ ਰੈਡੀ ਕਰਵਾ ਸਕਦੇ ਆ, ਤੇ ਪੈਚ ਵਰਕ ਵੀ ਕਿਸੇ ਵੀ ਕਲਰ 'ਚ ਰੈਡੀ ਕਰਾ ਸਕਦੇ ਹੋ ਤੁਸੀਂ, ਤੇ ਸੂਟ ਵੀ ਰੈਡੀ ਕਰਵਾ ਸਕਦੇ ਕਿਸੇ ਵੀ ਕਲਰ 'ਚ। ਜੇ ਇਕੱਲਾ ਪੈਚ ਚੇਂਜ ਹੋ ਜੂਗਾ।
ਹਾਂਜੀ, ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ? ਉਮੀਦ ਕਰਦੇ ਹਾਂ ਤੁਹਾਨੂੰ ਵਧੀਆ।